ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ ਮੇਰੇ ਪਿੰਡ ਤੋਂ, ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਬਾਈ ਗਗਨਦੀਪ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਇੱਕ ਚੰਗੀ ਜਰਸੀ ਬੈੜ ਦਿਖਾ ਰਹੇ ਹਾਂ। ਕਾਫੀ ਬਾਈਆਂ ਦੇ ਜਿਹੜੇ ਫੋਨ ਆਏ ਸੀ ਵੀ ਜਰਸੀ ਗਾਂ ਜਿਹੜੀ ਉਹਦੀ ਵੀਡੀਓ ਲੈ ਕੇ ਆਓ। ਸੱਜਰ ਗਾਂ ਗੀ, ਕੱਲ੍ਹ ਰਾਤ ਦੀ ਸੂਈ ਹੋਈ ਆ, ਬੱਚਾ ਇਹਦਾ ਬੱਚਾ ਗਾ। ਬਾਕੀ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ, ਕਿੰਨੇ ਕੁ ਦੁੱਧ ਦੀ ਬਾਈ ਗਾਰੰਟੀ ਲੈਂਦਾ, ਜਿਹੜੀ ਪੂਰੀ ਗੱਲਬਾਤ ਆਪਾਂ ਬਾਈ ਗਗਨ ਦੇ ਨਾਲ ਕਰਕੇ ਤੁਹਾਨੂੰ ਦੱਸਾਂਗੇ। ਪਹਿਲਾਂ ਤੁਹਾਨੂੰ ਇੱਕ ਵਾਰੀ ਆਪਾਂ ਬੈੜ ਤੋਰ ਕੇ ਦਿਖਾਉਣੇ ਆ। ਤੋਰੀ ਬਾਈ ਗਗਨ। ਬਾਕੀ ਜੇ ਆਪਾਂ ਥਣ ਹਵਾਨੇ ਦੀ ਗੱਲ ਕਰੀਏ ਤਾਂ ਪੂਰਾ ਸਾਫ ਸੁਥਰਾ ਥਣ ਹਵਾਨਾ। ਬਾਕੀ ਜੇ ਆਪਾਂ ਗੱਲ ਕਰੀਏ ਪੂਰਾ ਚੰਗਾ ਜਿਹੜਾ ਹਵਾਨਾ ਨੇ ਤਿਆਰ ਕੀਤਾ ਹੋਇਆ। ਜੇ ਆਪਾਂ ਕਹਿ ਲਈਏ ਬਈ ਪੂਰਾ ਪਿੱਛੋਂ ਫਿਟਿੰਗ ਵਾਲਾ ਹਵਾਨਾ ਗਾ, ਕੋਈ ਮੰਨ ਲਓ ਐਂ ਨਹੀਂ ਕਹਿ ਸਕਦੇ ਵੀ ਆਪਾਂ ਝੁਕਵਾਂ ਹਵਾਨਾ ਜਾਂ ਕੋਈ ਐਦਾਂ ਦੀ ਗੱਲਬਾਤ ਆ। ਜਿੱਡਾ ਕੁ ਜਰਸੀ ਗਾਈਆਂ ਦਾ ਕੱਦ ਹੁੰਦਾ ਓਡਾ ਹੀ ਕੱਦ ਕਾਠ ਆ। ਥੋੜ੍ਹਾ ਜਿਹਾ ਬੱਚਿਆਂ ਦਾ ਕਰਕੇ ਕਰਦੀ ਆ। ਗਗਨ ਬਾਹਰ ਹੀ ਬੰਨ ਲਾ। ਬਾਕੀ ਸੀਲ ਸਾਊ ਫੁੱਲ ਆ ਬਾਈ, ਤੁਸੀਂ ਚੈੱਕ ਕਰ ਲਓ। ਕੋਈ ਵੀ ਬਾਈ ਨੇ ਨਿਆਣਾ ਨਹੀਂ ਪਾਇਆ ਹੈਗਾ, ਪੁੱਠੇ ਪਾਸੇ ਊਂ ਬਹਿ ਗਿਆ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਈ ਕਹਿੰਦਾ ਸੀਲ ਸਾਊ ਫੁੱਲ ਹੈ। ਕੰਨ ਲੱਗ ਬਾਹਰ ਹੀ ਲੈ ਚੱਲ। ਬਾਕੀ ਪਿੱਛੇ ਤੋਂ ਤੁਹਾਨੂੰ ਆਪਾਂ ਇੱਕ ਵਾਰੀ ਫੇਰ ਜਿਹੜਾ ਦਾ ਹਵਾਨੇ ਦਾ ਰੁੱਖ ਚੈੱਕ ਕਰਾ ਦਿੰਨੇ ਆ। ਰੋਕ ਲੱਗਣ ਇੱਕ ਵਾਰੀ। ਬਾਕੀ ਤੁਸੀਂ ਇੱਥੋਂ ਚੈੱਕ ਕਰੋ, ਇਹ ਪੂਰਾ ਫਾੜੀ ਵਾਲਾ ਤੇ ਫਿਟਿੰਗ ਹਵਾਨਾ ਗਾ। ਬੰਨ ਲਾ, ਬੰਨ ਲਾ, ਬਾਹਰ ਬੰਨ ਲਾ ਜਾਂ ਇੱਥੇ ਬੰਦ ਕੋਈ ਯਾਰ, ਬੰਦ ਬੰਦ। ਥੋੜ੍ਹਾ ਜਿਹਾ ਬੱਚੇ ਦਾ ਜ਼ਰੂਰ ਕਰਦੀ ਆ ਬਾਈ, ਤਾਜੀ ਸੂਈ ਹੋਣ ਕਰਕੇ। ਬਾਕੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਜੀ।
ਆਪਾਂ ਥੋੜ੍ਹੇ ਕੁ ਦਿਨ ਪਹਿਲਾਂ ਮੱਝ ਦੀ ਵੀਡੀਓ ਪਾਈ ਸੀ, ਵੇਖੀ ਸੀ ਵਧੀਆ?
ਹਾਂ ਹਾਂ ਹਾਂ, ਵਧੀਆ ਬਾਈ।
ਤੇ ਆਪਣਾ ਮੋਬਾਈਲ ਨੰਬਰ ਦੱਸੀ ਦੁਬਾਰੇ।
ਅੱਸੀ ਪੰਜ ਸੌ ਚਾਲੀ ਉਣੰਜਾ ਇੱਕ ਸੌ ਸਤਾਸੀ।
ਠੀਕ ਹੈ। ਜਿਹੜੀ ਆਪਾਂ ਬੈੜ ਦਿਖਾ ਰਹੇ ਹਾਂ, ਕਦੋਂ ਕੁ ਸੂਈ ਆ ਇਹ?
ਇਹ ਕੱਲ੍ਹ ਸੂਈ ਆ ਬਾਈ।
ਠੀਕ ਹੈ। ਤੇ ਦੂਜਾ ਸੂਆ ਸੂਈ ਆ?
ਹਾਂ, ਦੂਜਾ ਸੂਆ।
ਤੇ ਬੌਲਾ ਬੂਲਾ ਕੱਢਿਆ ਹੁਣ ਕਿ ਹਜੇ ਸਾਫ਼ ਨਹੀਂ ਕਰੀ ਕੋਈ?
ਨਾ, ਕੱਢਿਆ ਬਾਈ, ਮਾੜਾ ਕੱਲ੍ਹ ਹੀ ਕੱਢਿਆ ਸੀ।
ਠੀਕ ਆ, ਜਾਂ ਸੁਬਾਹ ਮੰਨ ਲਓ।
ਹਾਂ ਹਾਂ।
ਠੀਕ ਹੈ। ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਇਹਨਾਂ ਨੇ?
ਬਾਈ ਅਠਾਰਾਂ ਉੱਨੀ ਲੀਟਰ ਦੁੱਧ ਦਿੱਤਾ।
ਠੀਕ ਆ।
ਐ ਤੇ ਨਾ ਵਧੂਗੀ ਦੁੱਧ, ਪਰ ਆਪਾਂ ਅਠਾਰਾਂ ਉੱਨੀ ਲੀਟਰ ਦੀ ਗਾਰੰਟੀ ਕਰਦੇ ਹਾਂ।
ਜਿਹੜੇ ਹਿਸਾਬ ਨਾਲ ਹਵਾਨਾ ਬਾਈ ਅੰਦਾਜ਼ਾ ਜਾਊਗੀ ਵੀਹ ਦੇ ਨੇੜੇ।
ਹਾਂ ਹਾਂ।
ਚਲੋ ਆਪਾਂ ਅਠਾਰਾਂ ਦੀ ਮੰਨ ਲਓ ਗਾਰੰਟੀ ਦੇ ਦਿਆਂਗੇ। ਤੇ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਕਿ
ਰੇਟ ਇੱਕ ਪੰਜ ਬਈ।
ਇੱਕ ਪੰਜ, ਕੋਈ ਮਾਨਤਾ
ਹਾਂ, ਮਾਨ ਤਾਨ ਕਰ ਦਾਂਗੇ।
ਇੱਕ ਲੱਖ ਤੇ ਪੰਜ ਹਜ਼ਾਰ ਰੁਪਿਆ ਬਾਈ ਨੇ ਇਹਦੀ ਡਿਮਾਂਡ ਰੱਖੀ ਆ, ਬਿਲਕੁਲ ਜਾਇਜ਼ ਡਿਮਾਂਡ ਕੀਤੀ ਆ। ਕੱਦ ਕਾਠ ਦਾ ਅੰਦਾਜ਼ਾ ਲਾ ਲਓ ਬਾਈ ਤੁਸੀਂ।
ਕਿਵੇਂ ਮਰਜ਼ੀ ਚੋਈ ਚੱਲੋ ਬਈ ਲੈ।
ਬਾਕੀ ਠੰਡੀ ਸੀਲ ਫੁੱਲ ਆ ਬਾਈ। ਬਾਈ ਦੇਖੋ ਕਿਵੇਂ ਮਰਜ਼ੀ ਬੈਠੀ ਜਾਵੇ, ਪੁੱਠੇ ਪਾਸੇ ਸਿੱਧੇ ਪਾਸੇ, ਹੱਥੀਂ ਚਵਾਈ ਵਾਲਾ ਥਣ ਵੀ ਆ ਤੇ ਬਾਈ ਮਸ਼ੀਨੀ ਥਣ ਵੀ ਆ, ਦੋਨੇ ਪਾਸੇ ਬਹਿ ਕੇ ਚਵਾਈ ਵੀ ਹੋ ਜਾਂਦੀ ਆ। ਬਾਕੀ ਜੇ ਤੁਸੀਂ ਗੱਲ ਕਰੋ ਤਾਂ ਆਪਾਂ ਧਾਰਾ ਮਾਰਦੇ ਕਹਿੰਦੇ ਮਾਰੀ ਧਾਰਾ ਕਿ ਥਣ ਚੋਂ।
ਮਾਤਾ ਦੇਖੋ ਬਾਈ, ਪੂਰੀ ਚੰਗੀ ਤੇ ਜਿਹੜੀ ਮੋਟੀ ਚਵਾਈ ਹੈਗੀ, ਕੋਈ ਵੀ ਭੂਰ ਸ਼ਰਲਾ ਨਹੀਂ ਹੈਗਾ, ਬਿਨਾਂ ਨਿਆਣੇ ਤੋਂ ਜਿਹੜਾ ਬਾਈ ਧਾਰਾ ਮਾਰ ਰਿਹਾ। ਠੀਕ ਹੈ ਬਸ। ਤੇ ਜਿਹੜੇ ਵੀ ਵੀਰ ਨੂੰ ਵਹਿੜ ਪਸੰਦ ਆਉਂਦੀ ਆ, ਬਾਈ ਗਗਨ ਨਾਲ ਸੰਪਰਕ ਕਰ ਲਿਓ, ਨੰਬਰ ਜਿਹੜਾ ਟਾਈਟਲ ਦੇ ਵਿੱਚ ਚੱਲੀ ਜਾਂਦਾਗਾ। ਤੇ ਜੇ ਕਿਸੇ ਹੋਰ ਵੀਰ ਨੇ ਇਦਾਂ ਦੀ ਕੋਈ ਵੀਡੀਓ ਕਰਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਹੈ ਜੀ ਸਤਾਨਵੇਂ ਅੱਠ ਸੌ ਨੌ ਜ਼ੀਰੋ ਛਪੰਜਾ ਤਰਵੰਜਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।